ਉਹਦਾ ਘਰ ਬੰਦਿਆ।
ਹਾਂਜੀ, ਫਿਰ ਉਹਨਾਂ ਦੇ ਨਾਂ ਆ ਜੀ ਮੇਰੇ
ਹੈਂ? ਕਿੰਨੀਆਂ ਘਰ ਬਰਬਾਦ ਅੱਜ ਤੱਕ ਨਾ ਸਾਡੇ ਤੋਂ ਇੰਨੇ ਆਉਂਦੇ ਨਾ ਫੋਨ ਦੇ ਤੇ ਵਟਸਐਪ ਤੇ ਵੀ ਮੈਡਮ ਮਾਤਾ ਜੀ, ਸਾਡੇ ਘਰ ਵਾਲਾ ਦੂਜੀ ਜਨਾਨੀ ਰੱਖੀ ਹੋਈ ਆ, ਦੂਜੀ ਜਨਾਨੀ ਰੱਖੀ ਆ। ਆਹ ਦੂਜੀ ਜਨਾਨੀ ਦੇ ਉੱਤੋਂ ਫੜ ਲਈ ਅੱਜ ਬਾਬਾ। ਨਾ ਉਹਦਾ ਤਲਾਕ ਹੋਇਆ, ਨਾ ਕੋਈ ਨਿਬੜੀ।
ਖੜ ਜਾ ਬਾਬਾ, ਖੜ ਜਾ, ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ ਤੇ ਆਹ ਜਨਾਨੀ ਦੀ ਕੋਰਟ ਮੈਰਿਜ ਹੋਈ ਆ।
ਚਲੋ ਤੁਸੀਂ।
ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇਣੀ ਨੇ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਜਾ ਕੇ।
ਚੰਗੀ ਸਿਆਣੀ ਭਣੀ ਆ ਜਿਹੜੀ ਆ ਕੇ ਬਹਿ ਗਈ ਉਰੇ।
ਆ ਦੇਖਾ ਕੁੜੀ ਦੇਖਾ ਐਡਵੋਕੇਟ ਤਾਂ ਥੋੜੀ।
ਇਹਨਾਂ ਰਿਸ਼ਤੇ ਮੇਰੇ ਨਾਲ ਸਰਕਾਰ ਅੱਗੇ ਬੇਨਤੀ।
ਇੱਕ ਮਿੰਟ ਬਾਬਾ, ਕੱਲਾ ਕੱਲਾ।
ਉਹ ਬੱਚੇ ਦਾ ਨਹੀਂ ਮਾਰੋ, ਬੱਚੇ ਦਾ ਨਾ ਮਾਰੋ।
ਇਹਨਾਂ ਵਾਸਤੇ ਪਤਾ ਸਰਕਾਰ
ਓਏ ਹੈਲੋ।
ਉਹ ਨਾ ਬਣਾਓ, ਫੜ ਲਓ, ਫੜ ਲਓ। ਤੁਹਾਡਾ ਮੋਬਾਈਲ ਤੇ ਮੜਾ।
ਭੱਜ ਗਿਆ, ਭੱਜ ਗਿਆ।
ਇਹ ਕੈਮਰੇ 'ਚ ਦੇਖਿਆ ਉਹਨੇ ਸਾਨੂੰ।
ਘਰੇ ਬਾਬੇ ਦੇ ਲਵੇ ਲਾ।
ਅਸੀਂ ਗੇਟ ਖੜਕਾਇਆ, ਉਹਨੇ ਕੈਮਰੇ 'ਚ ਦੇਖਿਆ, ਉੱਤੇ ਛਾਲ ਮਾਰੀ ਐ, ਭੱਜਦਾ ਉੱਤੇ ਹੀ ਆ, ਥੱਲੇ ਨਹੀਂ ਆਇਆ ਹਲੇ ਉਹ।
ਅੱਛਾ, ਭੱਜਦਾ ਉੱਪਰ ਹੀ ਲੁਕ ਗਿਆ।
ਉੱਪਰ ਹੀ ਲੁਕ ਗਿਆ।
ਉੱਧਰ ਉੱਧਰ ਹੈਗਾ ਕੋਈ?
ਉੱਧਰ ਹੈਗਾ ਸਿੰਘ ਆਪਣਾ।
ਬਿਲਕੁਲ ਦੇਖ ਸਕਦੇ ਹੋ ਦੋਸਤੋ ਵੀ ਕੀ ਹਾਲਾਤ ਨੇ ਜਿਹੜੇ ਲਹਿਰੇ ਗਾਗੇ ਦੀਆਂ ਤਸਵੀਰਾਂ ਨੇ।
ਹਾਂ, ਇੱਧਰ ਨੂੰ ਲੰਘ ਗਿਆ ਹੋਊਗਾ, ਇੱਧਰ ਦੀ ਰਾਹ ਤਾਂ ਹੈਗਾ ਉੱਧਰ ਦੀ। ਛੋਟੀ ਹੈ ਕੰਧ, ਲੰਘ ਗਿਆ ਹੋਊਗਾ ਜੀ।
ਆਓ ਗਲੀ।
ਆ ਗਲੀ ਹੈ ਜੀ, ਆ ਗਲੀ ਟੱਪ ਗਿਆ ਹੋਊਗਾ।
ਕਿਉਂ ਬਾਬਾ ਜੀ ਭੱਜ ਗਿਆ ਜੀ?
ਕਹਿੰਦੇ ਨੇ ਭੱਜ ਗਿਆ, ਬਾਕੀ ਦੇਖਦੇ ਆ।
ਕਿਹੜੇ ਆ? ਇਹ ਕੰਧ ਉੱਤੋਂ ਹੀ ਟੱਪਿਆ?
ਹਾਂ, ਇਸ ਦੇ ਉੱਤੋਂ ਦੀ ਟੱਪ ਗਿਆ ਹੋਊਗਾ।
ਨਹੀਂ ਨਹੀਂ ਜੀ, ਅਸੀਂ ਬਾਹਰ ਖੜੇ ਰਹੇ ਆ, ਉੱਤੇ ਹੀ ਬਾਹਰ ਆਈ, ਉੱਥੇ ਮੱਤ ਵੀ ਹੁਣ ਉਧਰੋਂ ਟੱਪਿਆ ਹੀ ਨਹੀਂ, ਟੱਪਿਆ ਨਹੀਂ।
ਇਹ ਮੰਨ ਗਿਆ ਇਹ ਗੱਲ ਨੂੰ, ਕਹਿੰਦਾ।
ਲੈ ਚਲੋ ਫਿਰ ਇਹਨੂੰ ਇਹਦੇ ਬਾਪ ਕੋਲੇ ਲੈ ਕੇ ਚੱਲੀ, ਉਹਨੇ ਕਿਹਾ ਸੀ ਮੇਰੇ ਕੋਲੇ ਲੈ ਕੇ ਆਇਆ। ਚੱਲ ਬੈਠ ਗੱਡੀ 'ਚ। ਚਲੋ ਕਿੱਥੇ ਆ ਬਾਬੇ?
ਹੋਇਆ, ਨਾ ਕੋਈ ਨਿਬੜੀ ਆ।
ਬਾਬਾ ਖੜ ਜਾ ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦਾ ਘਰ ਵਾਲੇ ਨਾਲ ਤੇ ਆਹ ਵੇਖ ਆਨੇ ਵਿੱਚ ਕੋਰਟ ਮੈਰਿਜ ਹੋਈ ਆ। ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇਣ ਨਹੀਂ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਨੇ ਆ ਕੇ।
ਆ ਚੰਗੀ ਸਿਆਣੀ ਭਣੀ ਆਪ ਆ ਜਿਹੜੀ ਆ ਕੇ ਬਹਿ ਗਈ ਉਰੇ ਬਿਨਾਂ ਤਲਾਕ ਤੋਂ। ਆ ਕੁੜੀ ਉੱਤੋਂ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ ਵਕੀਲ ਮੁਣੀ ਆ। ਆ ਕੁੜੀ ਦਾ ਹੀ ਮਾਰ ਮਾਰ ਕੈਮਰਾ ਬਾਈ। ਆ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ
ਸਰਕਾਰ ਅੱਗੇ ਬੇਨਤੀ ਆ ਮੇਰੀ ਵੀ ਜਿਹੜੀਆਂ
ਬਾਬਾ ਕੱਲਾ ਕੱਲਾ ਇੱਕ ਮਿੰਟ।
ਵਿਆਹ ਬਰੇ ਵਿੱਚ ਦਖਲਅੰਦਾਜ਼ੀ ਦਿੰਦੀਆਂ ਨਾ, ਘਰ ਪੱਟਦੀਆਂ ਵਾ। ਜਿਹੜੀਆਂ ਵਿਆਹ ਵਿਆਹ- ਵਿਆਹੇ ਵਰੇ ਆ ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕੇ ਜ਼ਬਰਦਸਤੀ ਕੋਰਟ ਮੈਰਿਜ ਕਰਕੇ ਟੰਗ ਫਸਾਉਂਦੀਆਂ, ਉਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਕਰੀ ਕੀਤੀ ਜਾਵੇ। ਪੰਜਾਬ ਪੁਲਿਸ ਨੂੰ ਮੇਰੀ ਰਿਕਵੈਸਟ ਆ, ਕਿਉਂਕਿ ਬਹੁਤ ਘਰ ਬਰਬਾਦ ਹੁੰਦੇ ਇਸ ਟਾਈਮ ਸਾਡੇ ਗਰੁੱਪ ਵਿੱਚ, ਬਹੁਤ ਜ਼ਿਆਦਾ ਘਰ ਬਰਬਾਦ ਹੋਣ ਦੇ ਕਾਰਨ।
ਕੀ ਕਾਰਨ ਹੈ ਜੀ? ਮੁੱਖ ਕਾਰਨ ਕੀ ਹੈ?
ਕਾਰਨ ਇਹੋ ਜਿਹੜਾ ਕਾਨੂੰਨ ਜਿਹੜਾ ਸਰਕਾਰ ਨੇ ਕਾਨੂੰਨ ਕੱਢਿਆ ਹੋਇਆ ਵੀ ਜਿਹੜਾ ਇੱਕ ਬੰਦਾ ਵਾ ਉਹ ਰਿਲੇਸ਼ਨ ਰੱਖ ਸਕਦਾ, ਜਨਾਨੀ ਦੂਜੀ ਰੱਖ ਸਕਦਾ।
ਬਾਬਾ ਖੜ ਜਾਓ ਇੱਕ ਮਿੰਟ।
ਇਹਦਾ ਬਾਹਰ ਦਾ ਕਾਨੂੰਨ ਜਿਹੜਾ ਕੱਢ ਦਿੱਤਾ, ਇਹ ਕਾਨੂੰਨ ਜਿਹੜਾ ਇਹ ਰੱਦ ਹੋਣਾ ਚਾਹੀਦਾ ਹੈ। ਸਾਡਾ ਇਹੋ ਹੀ ਫੈਸਲਾ ਵਾ ਸਾਰਿਆਂ ਦਾ।
ਦੇਖ ਸਕਦੇ ਹੋ ਦੋਸਤੋ, ਕਿੱਧਰ ਚਲੇ ਗਏ ਹੋ?